ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਖਾਲਸਾ ਜੀ, ਕੀ ਹਾਲ ਚਾਲ ਨੇ? ਠੀਕ ਹੋ ਜੀ?
ਹਾਂ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਖਾਲਸਾ ਜੀ, ਜਿਵੇਂ ਖਬਰਾਂ ਆ ਰਹੀਆਂ ਨੇ ਕਿ ਪੱਚੀ ਤਰੀਕ ਨੂੰ ਪੰਜਾਬ ਦੇ ਤੇਰਾਂ ਦੇ ਤੇਰਾਂ ਮੈਂਬਰ Parliament ਜਿਹੜੇ ਨਵੇਂ ਜਿੱਤੇ, ਇਹਨਾਂ ਨੂੰ ਸਹੁੰ ਚੁੱਕਣ ਦੇ ਲਈ ਬੁਲਾਇਆ ਗਿਆ ਗਾ, ਕੀ ਅੰਮ੍ਰਿਤਪਾਲ ਭਾਈ Amritpal Singh ਹੋਣੀ ਵੀ ਜਾ ਰਹੇ ਆ ਜੀ?
ਹਾਂਜੀ ਹਾਂਜੀ। ਦੇਖੋ, ਉਹਦੇ 'ਚ ਹੁੰਦਾ ਜੀ, ਇਹ ਰੂਟੀਨ ਮੈਟਰ ਹੁੰਦਾ ਹੈ।
ਜੀ।
ਜਿਹੜੇ ਮਹਿਤਾਬ ਸੁਭਾ ਉਹ ਮਹਿਤਾਬ ਸਾਹਿਬ ਨੇ ਆਪਣੇ ਉੜੀਸਾ ਦੇ, ਉਹਨਾਂ ਨੂੰ ਪ੍ਰੋਟੈਮ ਸਪੀਕਰ ਜਿਹੜਾ ਹੈ ਉਹ ਅਪਾਇੰਟ ਕੀਤਾ ਹੈ ਰਾਸ਼ਟਰਪਤੀ ਨੇ।
ਜੀ।
ਤੇ ਉਹ ਸਿਰਫ ਮਤਲਬ ਦੋ ਦਿਨਾਂ ਲਈ ਇਹ, ਤੇ ਛੱਬੀ ਨੂੰ ਇਲੈਕਸ਼ਨ ਹੋਣੀ ਹੈ ਸਪੀਕਰ ਦੀ, ਤਿੰਨ ਦਿਨਾਂ ਲਈ ਉਹ ਹੁੰਦੇ ਆ ਜਿਹੜੇ ਪ੍ਰੋਟੈਮ ਸਪੀਕਰ ਹੁੰਦੇ ਆ।
ਜੀ।
ਤੇ ਇਹ ਸਟੇਟਾਂ ਵੰਡ ਲੈਂਦੇ ਆ ਵੀ ਅੱਜ ਇਹਨਾਂ ਸਟੇਟਸ ਨੇ ਮੈਂਬਰਾਂ ਨੇ ਅੱਜ ਸਹੁੰ ਚੱਕਣੀ ਹੈ ਤੇ ਫਲਾਣੀ ਸਟੇਟਸ ਦੇ ਮੈਂਬਰਾਂ ਨੇ ਕੱਲ੍ਹ ਨੂੰ ਚੱਕਣੀ ਹੈ। ਦੋ ਦਿਨ ਹੁੰਦੇ ਆ, ਹੁਣ ਚੌਵੀ ਤੇ ਪੱਚੀ ਜੂਨ ਰੱਖੇ ਹੋਏ ਆ।
ਜੀ।
ਤੇ ਜਿਹੜੇ ਕੰਟੈਕਟ ਨੰਬਰ ਮੂਹਰੇ ਲਿਖੇ ਹੁੰਦੇ ਆ ਹਰੇਕ MP ਦੇ, ਉਹ ਲੋਕ ਸਭਾ ਦੇ ਦਫ਼ਤਰ 'ਚ ਹੁੰਦੇ ਆ। ਉਸ ਤੇ ਟੈਲੀਫੋਨ ਤੇ ਸੈਕਟਰੀ ਜਾਂ ਅਸਿਸਟੈਂਟ ਸੈਕਟਰੀ ਜਿਹੜੇ ਲੋਕ ਸਭਾ ਦੇ ਨੇ, ਉਹ ਇਨਫੋਰਮ ਕਰ ਦਿੰਦੇ ਆ ਮੈਂਬਰ ਨੂੰ ਕਿ ਜੀ ਤੁਸੀਂ ਸਹੁੰ ਚੱਕਣੀ ਹੈ ਇੰਨੇ ਵਜੇ ਤੋਂ ਇੰਨੇ ਵਜੇ ਤੱਕ, ਇਹ ਬਾਰਾਂ ਤੋਂ ਇੱਕ ਵਜੇ ਤੱਕ ਸਹੁੰ ਚੱਕਣੀ ਹੈ ਜਿਹੜੇ ਪੰਜਾਬ ਦੇ ਤੇਰਾਂ MP ਨੇ।
ਜੀ। ਜੀ।
ਤੇ ਉੱਥੋਂ ਫਿਰ ਜਵਾਬ ਆ ਜਾਂਦਾ ਵੀ ਉਹ ਤਾਂ ਜੇਲ੍ਹ 'ਚ ਨੇ।
ਜੀ।
ਤੇ ਜਦੋਂ ਜਵਾਬ ਆ ਗਿਆ ਵੀ ਜੇਲ੍ਹ 'ਚ ਨੇ, ਫਿਰ ਉਹ ਪੋਸਟਪੋਨ ਹੋ ਜਾਂਦਾ ਹੈ।
ਜੀ।
ਤੇ ਫਿਰ ਛੱਬੀ ਤਰੀਕ ਨੂੰ ਜਿਹੜਾ ਰੈਗੂਲਰ ਸਪੀਕਰ ਹੈ, ਉਹ ਲਿਖ ਲੈਂਦੇ ਨੇ ਵੀ ਉਹ ਜੇਲ੍ਹ 'ਚ ਨੇ, ਛੱਬੀ ਤਰੀਕ ਨੂੰ ਜਿਹੜਾ ਰੈਗੂਲਰ ਸਪੀਕਰ ਚੁਣਿਆ ਜਾਊ ਉਸ ਦੇ ਮੂਹਰੇ ਪੇਸ਼ ਹੋ ਜਾਣਾ ਉਹ ਵੀ ਉਹ ਜੇਲ੍ਹ 'ਚ ਨੇ।
ਜੀ।
ਤੇ ਫਿਰ ਸੱਠ ਦਿਨਾਂ ਦੇ ਅੰਦਰ ਅੰਦਰ, ਸੱਠ ਡੇਜ਼ ਜਿਹੜਾ ਹੈਗਾ, ਉਹ ਸੱਠ ਦਿਨ ਦੇ ਅੰਦਰ ਅੰਦਰ ਸਹੁੰ ਚੁਕਾਉਣੀ ਹੁੰਦੀ ਹੈ।
ਜੀ।
ਤੇ ਜਿਹੜਾ ਰੈਗੂਲਰ ਸਪੀਕਰ ਚੁਣਿਆ ਜਾਊਗਾ, ਉਹ ਆਰਡਰ ਕਰੂਗਾ ਵੀ ਉਹਨਾਂ ਨੂੰ ਜੇਲ੍ਹ ਤੋਂ ਇੱਥੇ ਲਿਆਂਦਾ ਜਾਵੇ।
ਜੀ।
ਹਾਂ, ਫਿਰ ਉਹ ਸਹੁੰ ਚੁਕਾਈ ਜਾਂਦੀ ਹੈ। ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਜਿਹੜੇ ਆ ਉਹ ਪੱਚੀ ਤਰੀਕ ਨੂੰ ਹੀ ਸਹੁੰ ਚੱਕਣ। ਮੈਂ ਵੀ ਜਦੋਂ ਇਲੈਕਟ ਹੋਇਆ ਸੀ, ਮੈਂ ਮਹੀਨੇ ਬਾਅਦ ਸਹੁੰ ਚੱਕੀ ਸੀ।
ਜੀ। ਜੀ।
ਹਾਂ, ਇੱਕ ਰੂਟੀਨ ਦਾ ਆਰਡਰ ਹੈ, ਕੋਈ ਜੇਲ੍ਹ 'ਚ ਆਰਡਰ ਨਹੀਂ ਆਇਆ।
ਉਸ ਨਹੀਂ, ਉਸ ਸਮੇਂ ਜਦੋਂ ਤੁਸੀਂ ਮੈਂਬਰ Parliament ਬਣੇ ਹੋ, ਉਦੋਂ ਵੀ ਕਈ ਜਿਹੜੇ ਮੈਂਬਰ Parliament ਸੀਗੇ ਉਹਨਾਂ ਦੀ ਸਥਿਤੀ ਇਹੋ ਜਿਹੀ ਸੀ, ਮਸਲਨ ਜਿਵੇਂ ਸਿਮਰਨਜੀਤ ਸਿੰਘ ਮਾਨ ਵੀ ਜੇਲ੍ਹ 'ਚ ਸੀ, ਭਾਈ ਅਤਿੰਦਰਪਾਲ ਸਿੰਘ ਹੁਣੀ ਵੀ ਜੇਲ੍ਹ ਦੇ ਵਿੱਚ ਹੁੰਦੇ ਸੀਗੇ, ਉਹ ਉਹ ਫਿਰ ਕਿਵੇਂ?
ਨਹੀਂ, ਸਿਮਰਨਜੀਤ ਸਿੰਘ ਮਾਨ ਨਹੀਂ ਜੇਲ੍ਹ 'ਚ ਸੀ ਜੀ।
ਜੀ।
ਜਦੋਂ ਮੈਂ MP ਬਣਿਆ ਇਹਨੂੰ ਤਾਂ ਇੱਕ ਜਿਹੜਾ ਹੈਗਾ ਆਪਣਾ ਤੀਹ ਨਵੰਬਰ ਤੇ ਇੱਕ ਦਸੰਬਰ ਦੀ ਰਾਤ ਨੂੰ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਭੇਜਤਾ ਸੀ, ਜਦੋਂ ਦੂਸਰੀ ਸਰਕਾਰ ਨੇ ਸਹੁੰ ਚੱਕਣੀ ਸੀ ਤੇ ਆਪਣਾ ਬੀਪੀ ਸਿੰਘ ਸਰਕਾਰ ਨੇ, ਦੂਜੀ ਸਰਕਾਰ ਰਾਜੀਵ ਗਾਂਧੀ ਦੀ ਖਤਮ ਹੋ ਗਈ ਸੀ।
ਜੀ ਜੀ।
ਉਸ ਸਮੇਂ ਆਪਣਾ ਸਰਦਾਰ ਸਤਿੰਦਰਪਾਲ ਸਿੰਘ ਪਟਿਆਲੇ ਤੋਂ ਤੇ ਬੀਬੀ ਵਿਮਲ ਕੌਰ ਖਾਲਸਾ ਰੋਪੜ ਤੋਂ, ਇਹ ਦੋ ਜਣੇ ਜੇਲ੍ਹ 'ਚ ਸੀ।
ਜੀ।
ਤਾਂ ਉਸ ਸਮੇਂ ਫਿਰ ਇਹਨਾਂ ਨੇ ਤਾਂ ਹਾਈ ਕੋਰਟ, ਇਹਦੇ ਸੁਪਰੀਮ ਕੋਰਟ ਦੇ ਵਿੱਚ ਦੋ ਅਲੱਗਾ ਅਲੱਗਾ ਰਿਟ ਪਟੀਸ਼ਨ ਦਾਇਰ ਕਰੇ ਸੀ ਕਿ ਸਾਨੂੰ ਸਹੁੰ ਚੁਕਾਈ ਜਾਵੇ।
ਜੀ।
ਤੇ ਸੁਪਰੀਮ ਕੋਰਟ ਨੇ ਆਰਡਰ ਕਰਤਾ ਸੀ ਵੀ ਇਹਨਾਂ ਨੂੰ Parliament ਹਾਊਸ ਵਿੱਚ ਜਾ ਕੇ ਸਹੁੰ ਚੁਕਾਈ ਜਾਵੇ।
ਜੀ।
ਹਾਂ, ਸਿਮਰਨਜੀਤ ਸਿੰਘ ਮਾਨ ਤਾਂ ਕਿਰਪਾਨ ਦੇ ਮੁੱਦੇ ਤੇ ਜਿਹੜੀ ਸਹੁੰ ਨਹੀਂ ਚੱਕੀ ਸੀ ਨਾ, ਇਹ ਤਾਂ ਉਸ ਸਮੇਂ ਮਤਲਬ ਜੇਲ੍ਹ 'ਚ ਨਹੀਂ ਸੀ।
ਫਿਰ ਜੀ ਜੀ ਨਹੀਂ, ਫਿਰ ਉਹ ਜਿਵੇਂ ਭਾਈ ਅਤਿੰਦਰਪਾਲ ਸਿੰਘ ਉਹਨਾਂ ਦੀ ਗੱਲ ਕਰਦੇ ਜਾਂ ਬੀਬੀ ਬਿਮਲ ਕੌਰ ਖਾਲਸਾ ਉਹਨਾਂ ਦੀ ਗੱਲ ਤੁਸੀਂ ਕੀਤੀ ਹੈ ਵੀ ਉਹਨਾਂ ਨੇ ਜੇਲ੍ਹ ਚੋਂ ਆ ਕੇ ਸਹੁੰ ਉਹਨਾਂ ਨੂੰ ਚੁਕਾਈ ਗਈ ਸੀਗੀ, ਪਰ ਫਿਰ ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਹੋਈ ਜਿਹੜੀ, ਉਹ ਕਿਵੇਂ ਹੋਈ?
ਹਾਂਜੀ।
ਉਹ ਕਾਨੂੰਨਨ ਹੋਈ ਜਾਂ ਕੋਈ ਉਸ ਤਰ੍ਹਾਂ ਦੀ ਮੈਂਬਰ Parliament ਬਣਨ ਤੋਂ ਬਾਅਦ ਕੋਈ ਪ੍ਰਕਿਰਿਆ ਸੀ ਇਸ ਤਰ੍ਹਾਂ ਦੀ ਕੋਈ?
ਨਹੀਂ ਜੀ, ਉਹ ਦੇਖੋ ਰਿਹਾਈ ਤਾਂ ਕਿਸੇ ਦੀ ਵੀ ਹੋਈ ਗੱਲਬਾਤ ਰਾਹੀਂ ਹੁੰਦੀ ਹੈ।
ਜੀ
ਮੈਂਬਰ Parliament ਬਣਨ ਤੇ ਆਪਣੇ ਆਪ ਤੋਂ ਰਿਹਾਈ ਵਾਲਾ ਪ੍ਰੋਸੀਜਰ ਤਾਂ ਹੈ ਨਹੀਂ, ਉਹ ਤਾਂ ਇੱਕ ਰਾਜਨੀਤਿਕ ਗੱਲਬਾਤ ਰਾਹੀਂ ਉਹ ਸਭ ਦੀ ਰਿਹਾਈ ਹੋਈ।
ਜੀ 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 ਇਹ
ਹਾਂ, ਉਹ ਰਿਹਾਈ ਜਿਹੜੀ ਸੀ ਉਹਦਾ ਰਾਜਨੀਤਿਕ ਦ੍ਰਿਸ਼ਟੀਕੋਣ ਸੀ, ਰਾਜਨੀਤਿਕ ਤੌਰ ਤੇ ਗੱਲਬਾਤ ਹੋਈ ਉਸ ਸਮੇਂ ਦੀ ਸਰਕਾਰ ਨਾਲ ਤੇ ਰਾਜਨੀਤਿਕ ਤੌਰ ਤੇ ਹੀ ਰਿਹਾਈ ਹੋਈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਤਾਂ ਜਿਹੜੀ ਉਸ ਸਮੇਂ ਦੀ ਕਾਂਗਰਸ ਸਰਕਾਰ ਸੀ, ਕਿਉਂਕਿ ਉਹ ਸਹੁੰ ਚੱਕਣੀ ਸੀ ਉਹਨਾਂ ਨੇ, ਤੇ ਉਹ ਸਹੁੰ ਚੱਕਣ ਤੋਂ ਪਹਿਲਾਂ ਪਹਿਲਾਂ ਹੀ ਉਹ ਰਾਤ ਨੂੰ ਰਿਹਾ ਕਰਕੇ ਇੱਥੇ ਅੰਮ੍ਰਿਤਸਰ ਪਹੁੰਚਾਤਾ ਚਾਰਟਰਡ ਹਵਾਈ ਜਹਾਜ਼ ਤੇ।
ਜੀ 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 ਜੀ
ਤੇ ਜਿਹੜੀ ਇਹਨਾਂ ਦੀ ਰਿਹਾਈ ਸੀ, ਇਹਨਾਂ ਦੀ ਰਿਹਾਈ ਜਨਤਾ ਦਲ ਸਰਕਾਰ ਨੇ ਕਰੀ।
ਜੀ ਨਹੀਂ, ਹੁਣ ਜਿਹੜੀ ਭਾਈ Amritpal Singh ਉਹਨਾਂ ਦੀ ਇਹ ਕਸਟਡੀ ਹੈਗੀ, ਐਨ ਐਸ ਏ ਹੈ ਜਿਹੜੀ ਉਹਨਾਂ ਤੇ ਲਾਈ ਹੋਈ ਹੈ, ਇਹਨੂੰ ਵੀ ਤੇ ਰਾਜਨੀਤਿਕ ਹੀ ਮੰਨਿਆ ਜਾਂਦਾ ਇਹ ਮਾਮਲਾ ਵੀ, ਤੇ ਇਹਨੂੰ ਵੀ ਤੇ ਰਾਜਨੀਤਿਕ ਮਾਮਲਾ ਹੀ ਮੰਨਿਆ ਜਾਊਗਾ।
ਹਾਂਜੀ।
ਤੇ ਇਹ ਇਹ
ਹਾਂ ਬਿਲਕੁਲ ਜੀ, ਰਾਜਨੀਤਿਕ ਮਾਮਲੇ ਮੰਨਦੇ ਉਹ ਰਾਜਨੀਤਿਕ ਜਿਹੜੀ ਹੈ ਉਹ ਰਾਜਨੀਤੀ ਦੇ ਤੌਰ ਤੇ ਲਾਈ ਹੋਈ ਹੈ ਜਿਹੜੀ ਐਨ ਐਸ ਏ, ਹੋਰ ਤਾਂ ਇਹਦਾ ਕੋਈ ਮਤਲਬ ਨਹੀਂ ਬਣਦਾ।
ਹਾਂਜੀ ਹਾਂਜੀ ਫਿਰ ਇਹਦੀ ਰਿਹਾਈ ਵੀ ਰਾਜਨੀਤਿਕ ਤੌਰ ਤੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਦੇ ਰਾਹੀਂ ਹੋਣੀ ਸੰਭਵ ਹੈ?
ਹਾਂ, ਇਹ ਰਾਜਨੀਤਿਕ ਤੌਰ ਤੇ ਰਾਜਨੀਤਿਕ ਤੌਰ ਤੇ ਰਿਹਾਈ ਹੋਣੀ ਹੈ ਜੀ, ਪਰ ਦੇਖਣ ਵਾਲੀ ਗੱਲ ਇਹ ਹੈ ਵੀ ਰਿਹਾਈ ਲਈ ਪਹਿਲ ਕੌਣ ਕਰਦਾ ਹੈ। ਇਹ ਇੱਥੋਂ ਦੀ ਭਗਵੰਤ ਮਾਨ, ਕਿਉਂਕਿ ਦਸ ਸਾਲ ਥੱਲੇ ਤਾਂ ਭਗਵੰਤ ਮਾਨ ਦੇ ਹੋਈ ਹੋਈ ਹੈ, ਪਰ ਇਹਦੇ 'ਚ ਕੇਂਦਰ ਦੀ ਸਰਕਾਰ ਵੀ ਸ਼ਾਮਲ ਹੈ।
ਹੂੰ
ਪਹਿਲ ਕੇਂਦਰ ਦੀ ਸਰਕਾਰ ਕਰਦੀ ਹੈ ਜਾਂ ਇੱਥੋਂ ਦੀ ਭਗਵੰਤ ਮਾਨ ਸਰਕਾਰ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੈ। ਗੱਲਬਾਤ ਤਾਂ ਰਾਜਨੀਤਿਕ ਤੌਰ ਤੇ ਜਿਹੜੀ ਹੋਊਗੀ, ਰਾਜਨੀਤਿਕ ਤੌਰ ਤੇ ਰਿਹਾਈ ਹੋਊਗੀ।
ਨਹੀਂ, ਇਹਨਾਂ ਨੇ ਤਾਂ ਹੁਣ ਜਿਹੜੀ ਪਹਿਲ ਆ ਉਹ ਕਰ ਹੀ ਦਿੱਤੀ ਹੈ ਜੀ, ਇੱਕ ਸਾਲ ਹੋਰ ਵਧਾ ਦਿੱਤੀ ਹੈਗੀ। ਇਲੈਕਸ਼ਨ ਤੋਂ ਮਤਲਬ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਰਾਤ ਨੂੰ ਹੀ ਸਮਝੋ ਉਸ ਤਰ੍ਹਾਂ ਹੋ ਗਿਆ, ਜਦੋਂ ਪਤਾ ਲੱਗ ਗਿਆ ਸੀਗਾ ਵੀ ਉਹਨਾਂ ਨੂੰ ਵੱਡੀ ਭਾਰੀ ਤਾਦਾਦ ਦੇ ਵਿੱਚ VOTING ਹੋ ਚੁੱਕੀ ਹੈਗੀ, ਤੇ ਉਸੇ ਦਿਨ ਹੀ ਮਤਲਬ ਜਿਹੜੀ ਇਹਨਾਂ ਦੀ ਇੱਕ ਸਾਲ ਦੀ ਹੋਰ ਐਨ ਐਸ ਏ ਵਧਾ ਦਿੱਤੀ ਹੈ।
ਹਾਂਜੀ ਹਾਂਜੀ ਹਾਂ
ਤੇ ਫਿਰ ਇਹਨਾਂ ਤੋਂ ਕੀ ਆਸ ਕੀਤੀ ਜਾ ਸਕਦੀ ਹੈ ਪੰਜਾਬ ਸਰਕਾਰ ਤੋਂ?
ਹਾਂ ਆਸ ਤਾਂ ਕੀਤੀ ਨਹੀਂ ਜਾ ਸਕਦੀ। ਬਾਕੀ ਜਿਹੜੀ ਵਧਾਈ ਹੁੰਦੀ ਹੈ, ਜ਼ਰੂਰੀ ਨਹੀਂ ਹੁੰਦਾ ਕਿ ਉਹ ਜਿਹੜੀ ਵਧਾਈ ਆ ਉਹ ਪੂਰੀ ਕਰਕੇ ਬਾਹਰ ਆਊਗਾ, ਉਹ ਤਾਂ ਕਿਸੇ ਵੇਲੇ ਵੀ ਰਿਹਾ ਕਰ ਸਕਦੇ ਆ।
ਜੀ ਜੀ ਜੀ
ਪਰ ਇਹਨਾਂ ਤੋਂ ਆਸ ਕੋਈ ਨਹੀਂ ਕੀਤੀ ਜਾ ਸਕਦੀ, ਕਿਉਂਕਿ ਪਹਿਲਾਂ ਐਨ ਐਸ ਏ ਲਾਈ ਵੀ ਇਹਨਾਂ ਨੇ, ਡੀ ਸੀ ਤੋਂ ਲਵਾਈ, ਉਹਨੂੰ ਅੱਗੇ ਮਨਜ਼ੂਰੀ ਦਿੱਤੀ, ਫਿਰ ਹੁਣ ਵਧਾਈ ਵੀ ਇਹਨਾਂ ਨੇ ਹੈ।
ਸੈਂਟਰ ਸਰਕਾਰ ਤੋਂ ਕੋਈ ਆਸ ਹੈ ਜੀ?
ਦੇਖੋ ਜੀ, ਆਸ ਤਾਂ ਜਿਹੜੀ ਹੁੰਦੀ ਹੈ ਉਹ ਆਸ ਦੇ ਖਿਲਾਫ ਆਸ ਹੀ ਹੁੰਦੀ ਹੈ।
ਹੂੰ
ਆਪਾਂ ਨਾ ਇਹ ਕਹਿ ਸਕਦੇ ਹਾਂ ਵੀ ਸੈਂਟਰ ਸਰਕਾਰ ਤੋਂ ਆਸ ਹੈ ਜਾਂ ਇਹਨਾਂ ਤੋਂ ਆਸ ਹੈ, ਪਰ ਰਾਜਨੀਤੀ ਵਿੱਚ ਤਬਦੀਲੀ ਕਿਸੇ ਵੇਲੇ ਵੀ ਆ ਜਾਂਦੀ ਹੈ, ਅਚਨਚੇਤ ਆ ਜਾਂਦੀ ਹੈ। ਰਾਜਨੀਤੀ ਦੇ ਵਿੱਚ ਤਬਦੀਲੀ ਹਰ ਸਮੇਂ ਸੰਭਵ ਹੈ।
ਜੀ।
ਹਾਂਜੀ,
ਕਦੋਂ ਤੱਕ ਤੁਹਾਨੂੰ ਹੈ ਜੀ ਵੀ ਇਹਨਾਂ ਦੀ ਜਿਹੜੀ ਰਿਹਾਈ ਹੈ ਉਹ ਹੋ ਸਕਦੀ ਹੈ, ਕਦੋਂ ਤੱਕ ਆਸ ਹੈ ਤੁਹਾਨੂੰ?
ਦੇਖੋ ਜੀ, ਕਦੋਂ ਤੱਕ ਦਾ ਉਹਦੇ 'ਚ ਮਤਲਬ ਨਹੀਂ ਹੁੰਦਾ, ਹੋ ਸਕਦਾ ਇਸੇ ਮਹੀਨੇ ਹੋ ਜੇ। ਇਹ ਤਾਂ ਜਦੋਂ ਹੋਣੀ ਹੁੰਦੀ ਆ ਉਦੋਂ ਦਿਨ ਇੱਕ ਲੱਗਦਾ, ਨਹੀਂ ਇਹ ਲੰਬਾ ਵੀ ਪਈ ਜਾਂਦਾ।
ਹੂੰ ਹੂੰ
ਤੇ ਪਰੰਤੂ ਇਹ ਰਾਜਨੀਤਿਕ ਫੈਸਲਾ ਹੋਊਗਾ ਰਿਹਾਈ ਦਾ।
ਨਵੇਂ ਨਵੇਂ ਸਪੀਕਰ ਦੇ ਤੇ ਵੀ ਕੋਈ ਅਸਰ ਹੋ ਜਾਂਦਾ, ਨਵਾਂ ਸਪੀਕਰ ਜਿਹੜੇ ਚੁਣੇ ਜਾਣਗੇ, ਕੋਈ ਉਹ ਵੀ ਇਹਨਾਂ ਦੀ ਰਿਹਾਈ ਦੇ ਵਿੱਚ ਕੋਈ ਦਖਲਅੰਦਾਜ਼ੀ ਕਰ ਸਕਦੇ ਆ?
ਨਹੀਂ ਜੀ, ਸਪੀਕਰ ਦਾ ਕੋਈ ਮਤਲਬ ਨਹੀਂ ਹੁੰਦਾ। ਸਪੀਕਰ ਤਾਂ ਸਿਰਫ ਸਹੁੰ ਚੁਕਾਉਣ ਤੱਕ ਸੀਮਿਤ ਹੁੰਦਾ।
ਸਹੁੰ ਚੁਕਾਉਣ ਵਾਸਤੇ। ਹਾਂ
ਬਾਕੀ ਉਹਦਾ ਜਿਹੜਾ ਸਰਕਾਰ ਦੇ ਵਿੱਚ ਜੇ ਸਰਕਾਰ ਦਾ ਬਹੁਮਤ ਖਤਮ ਹੁੰਦਾ ਹੈ ਜਾਂ ਕੋਈ ਜਿਹੜਾ ਡਿਫੈਕਸ਼ਨ ਕਰਦਾ MP, ਉਸ ਦੇ ਵਿੱਚ ਉਹਦੀ ਬੜੀ ਵੱਡੀ ਭੂਮਿਕਾ ਹੁੰਦੀ ਹੈ ਸਪੀਕਰ ਦੀ।
ਜੀ।
ਜੇ ਸਪੀਕਰ ਰਾਜਧਾਰ ਦੀ ਪਾਰਟੀ ਦਾ ਨਾ ਹੋਵੇ ਤਾਂ ਉਹ ਸਰਕਾਰ ਡਿੱਗ ਪਊਗੀ।
ਜੀ।
ਤੂੰ ਸਪੀਕਰ ਨੂੰ ਡਿਸਕੁਆਲੀਫਾਈ ਕਰ ਦੂ ਜੇ ਕੋਈ ਇੱਧਰ ਉੱਧਰ ਜਾਊਗਾ, ਤੇ ਜੇ ਕੋਈ ਆਊਗਾ ਉਹਨੂੰ ਡਿਸਕੁਆਲੀਫਾਈ ਕਰ ਦੂ। ਨਹੀਂ, ਇਹ ਸਪੀਕਰ ਜਿਹੜੇ ਉਹ ਫੈਸਲੇ ਨਹੀਂ ਲੈਂਦੇ, ਦੋ ਦੋ ਸਾਲ ਟਪਾਈ ਜਾਂਦੇ ਆ, ਪੰਜ ਪੰਜ ਸਾਲ ਟਪਾਈ ਜਾਂਦੇ ਆ। ਸੋ ਸਰਕਾਰ ਜਿਹੜੀ ਪੂਰਨ ਬਹੁਮਤ 'ਚ ਨਾ ਹੋਵੇ, ਜਿਸ ਤਰ੍ਹਾਂ ਹੁਣ ਦੀ ਸਰਕਾਰ ਹੈ, ਤੇ ਉਹ ਸਪੀਕਰ ਜਿਹੜੀ ਹੈ ਇਹ ਜਿੰਦ ਜਾਨ ਉਹੀ ਹੁੰਦਾ, ਪਰੰਤੂ ਰਿਹਾਈ ਦੇ ਮਾਮਲੇ 'ਚ ਉਹਦਾ ਕੋਈ ਯੋਗਦਾਨ ਨਹੀਂ ਹੈ।
ਹੂੰ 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 ਜੀ ਜੀ।
ਹਾਂਜੀ,
ਫਿਰ ਇਹ ਇਸ ਮਾਮਲੇ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਨਾਲ ਗੱਲਬਾਤ ਕੋਈ ਹੋ ਸਕਦੀ ਹੈ ਜੀ ਜਾਂ ਕੀਤੀ ਜਾ ਚੱਲ ਸਕਦੀ ਹੈ?
ਨਹੀਂ, ਗੱਲਬਾਤ ਤਾਂ ਜਿਹੜੀ ਗ੍ਰਹਿ ਮੰਤਰੀ ਨਾਲ ਹੈ ਜੀ ਜਾਂ ਹੋਰ ਨਾਲ ਹੈ, ਉਹ ਉਹਦੇ ਵਿੱਚ ਇੱਕ ਸਮਾਂ ਹੁੰਦਾ ਤੇ ਇੱਕ ਮੌਕਾ ਹੁੰਦਾ ਹੈ। ਜੇ ਉਹ ਜਿਹਾ ਕੋਈ ਮੌਕਾ ਮਿਲਦਾ, ਉਹਦੇ ਗੱਲਬਾਤ ਕਰਕੇ ਸਫਲਤਾ ਵੀ ਹੋ ਸਕਦੀ ਹੈ।
ਭਾਈ ਸਾਹਿਬ ਵੱਲੋਂ ਕੋਈ ਧਿਰ ਇਸ ਤਰ੍ਹਾਂ ਦੀ ਮੁਕੱਰਰ ਹੈਗੀ ਜਿਹੜੀ ਗੱਲਬਾਤ ਚਲਾ ਰਹੀ ਹੈ ਜੀ ਜਾਂ ਚਲਾਉਣ ਦਾ?
ਨਹੀਂ, ਫਿਲਹਾਲ ਤਾਂ ਦੇਖੋ, ਫਿਲਹਾਲ ਤਾਂ ਕੋਈ ਗੱਲਬਾਤ ਨਹੀਂ ਹੈ, ਪਰੰਤੂ ਜਿਹੜਾ ਹੈ ਇਹ ਕਿਸੇ ਵੀ ਸਮੇਂ ਤੇ ਅਚਨਚੇਤ ਕਿਸੇ ਵੇਲੇ ਵੀ ਹੋ ਸਕਦੀ ਹੈ।
ਜੀ ਜੀ। ਧੰਨਵਾਦ ਜੀ, ਧੰਨਵਾਦ, ਮਿਹਰਬਾਨੀ।
ਹਾਂ, ਅੱਛਾ ਜੀ, ਬਹੁਤ ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।